ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਪ੍ਰੀਤ ਕਲੇਰ ਤੇ ਸਵੇਰੇ ਸਵੇਰੇ ਆਪਾਂ ਕਰਦੇ ਹਾਂ ਬਲੌਗ ਸਟਾਰਟ। ਸਵੇਰ ਦੇ ਥੋੜ੍ਹੇ ਬਹੁਤੇ ਕੰਮ ਇੱਥੇ ਕਰ ਲਏ ਸੀਗੇ ਤੇ ਇੱਥੇ ਲੱਗੀ ਸੀਗੀ ਮੈਂ ਆਪਣੇ ਅੱਜ ਵਾਲਾਂ ਨੂੰ ਤੇਲ ਲਾਉਣ। ਮੈਂ ਕਿਹਾ ਵਾਲ ਕਾਫੀ ਦਿਨ ਹੋ ਗਏ ਸੀ ਤੇਲ ਨਹੀਂ ਲਾਇਆ ਸੀਗਾ। ਸਰ੍ਹੋਂ ਦਾ ਤੇਲ ਹੀ ਲਾਉਣੀ ਹੁੰਦੀ ਹੈਗੀ ਮੈਂ ਆਪਣੇ ਵਾਲਾਂ ਨੂੰ ਇਸ ਤਰ੍ਹਾਂ। ਬਸ ਜਿੰਨਾ ਟਾਈਮ ਮੇਰੇ ਹੁਣ ਘਰ ਦੇ ਕੰਮ ਨੇ ਜਿਹੜੇ ਉਹ ਖਤਮ ਹੋਣਗੇ, ਓਨੇ ਟਾਈਮ ਦੇ ਵਿੱਚ ਫਿਰ ਮੈਂ ਇੱਥੇ ਮੇਰੇ ਮਤਲਬ ਕਿ ਵਾਲਾਂ ਨੂੰ ਜਿਹੜਾ ਤੇਲ ਲੱਗਿਆ ਰਹੂਗਾ। ਕਾਫੀ ਦਿਨਾਂ ਬਾਅਦ ਲਾਇਆ ਹੁਣ ਤਾਂ ਸ਼ਾਇਦ ਹੈ ਨਾ, ਕਾਫੀ ਦੋ ਤਿੰਨ ਹਫ਼ਤਿਆਂ ਬਾਅਦ ਹੀ ਲੱਗਿਆ ਗਾ। ਅਤੇ ਤੇਲ ਲਾਉਣ ਤੋਂ ਬਾਅਦ ਆ ਗਈ ਸੀ ਕਿ ਮੈਂ ਇੱਧਰ ਝਾੜੂ ਲਾਉਣਾ ਸ਼ੁਰੂ ਕਰਤਾ ਸੀਗਾ ਓਟੇ ਕਣੀ। ਇੱਧਰ ਵੀ ਡੇਲੀ ਝਾੜੂ ਪੋਚਾ ਜਿਹੜਾ, ਮਤਲਬ ਕਿ ਪੋਚਾ ਵੀ ਕਈ ਵਾਰ ਮੈਂ ਧੋ ਵੀ ਦਿੰਦੀ ਹਾਂ ਇਹਨੂੰ ਹੈ ਨਾ, ਫਿਰ ਉੱਪਰ ਦੀ ਪੋਚਾ ਲਾ ਦਿੰਦੀ ਹਾਂ ਇਸ ਤਰ੍ਹਾਂ, ਕਿਉਂਕਿ ਮੇਰੇ ਪਲਾਂਟ ਨੇ, ਪਾਣੀ ਪੂਣੀ ਦਿੰਦੀ ਹਾਂ ਤਾਂ ਛਿੱਟੇ ਛੁੱਟੇ ਨੀਚੇ ਤੱਕ ਪਾਣੀ ਆ ਜਾਂਦਾ, ਕਿਉਂਕਿ ਪਲੇਟਸ ਵਗੈਰਾ ਰੱਖੀਆਂ ਨਹੀਂ ਹੋਈਆਂ ਗਮਲੇ ਦੇ ਨੀਚੇ, ਤਾਂ ਕਰਕੇ ਥੋੜ੍ਹਾ ਜਿਹਾ ਪਾਣੀ ਇੱਧਰ ਉੱਧਰ ਆ ਜਾਂਦਾ। ਇੱਥੇ ਇੱਕ ਆਪਣੇ ਗੁਆਂਢੀ ਦੀ ਭੂਆ ਵੀ ਆਈ ਹੋਈ ਸੀਗੀ ਅਤੇ ਉਹਨਾਂ ਨਾਲ ਮੈਂ ਗੱਲਾਂ ਕਰ ਰਹੀ ਸੀਗੀ ਅਤੇ ਨਾਲ ਨਾਲ ਲਾ ਰਹੀ ਸੀਗੀ ਝਾੜੂ। ਅਤੇ ਬਾਕੀ ਉਸ ਤੋਂ ਬਾਅਦ ਫਿਰ ਘਰ ਦੇ ਕੰਮ ਕਾਰ ਖਤਮ ਕਰਕੇ ਮੈਂ ਚਲੀ ਗਈ ਸੀਗੀ ਸ਼ਹਿਰ, ਅਤੇ ਉਹ ਵੀ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ ਆਪਾਂ। ਕੱਲ੍ਹ ਵੀ ਤੁਹਾਨੂੰ ਮੈਂ ਦੱਸਿਆ ਸੀ ਵੀ ਕੀ ਖਰੀਦ ਰਹੀ ਹਾਂ, ਕਿਸ ਲਈ ਖਰੀਦ ਰਹੀ ਹਾਂ। ਅਤੇ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਸੀ ਇੱਥੇ ਸ਼ਹਿਰ। ਸ਼ਹਿਰ ਆਈ ਸੀਗੀ ਲਹਿਰੇ। ਕੱਲ੍ਹ ਗਈ ਸੀ ਮੈਂ ਸੁਨਾਮ, ਅੱਜ ਵੀ ਆਈ ਹਾਂ ਮੈਂ ਲਹਿਰੇ। ਅਤੇ ਆਹ ਆਪਾਂ ਦੇਖੇ ਸੀਗੇ ਬੈੱਡ, ਪਹਿਲੇ ਜਿਹੜੇ ਫਸਟ ਵਾਲੇ ਸੀਗੇ ਉਹ ਪਸੰਦ ਆਏ ਨੇ। ਅਤੇ ਉਸ ਤੋਂ ਬਾਅਦ ਆ ਗਏ ਸੀਗੇ ਆਪਾਂ ਇੱਥੇ। ਲਓ ਜੀ, ਉਸ ਤੋਂ ਬਾਅਦ ਆਪਾਂ ਬੈੱਡ ਵਗੈਰਾ ਸਿਲੈਕਟ ਕਰ ਲਏ ਸੀ, ਪਰ ਹਜੇ ਲਏ ਨਹੀਂ ਸੀਗੇ। ਉਸ ਤੋਂ ਬਾਅਦ ਆ ਗਏ ਸੀ ਆਪਾਂ ਏਸੀ ਏਸੀ ਵਾਲੀ ਸ਼ੋਪ 'ਤੇ। ਇੱਥੇ ਆਪਾਂ ਆਹ ਵਾਲਾ ਏਸੀ ਜਿਹੜਾ ਸਿਲੈਕਟ ਕੀਤਾ, ਇਹ ਅੱਗੇ ਤੁਹਾਨੂੰ ਦੱਸਾਂਗੇ ਆਪਾਂ ਕਿਹੜਾ ਗਾ। ਅਤੇ ਬਾਕੀ ਇਹ ਫਾਈਨਲ ਹੋ ਗਿਆ ਸੀਗਾ, ਕਿਉਂਕਿ ਹੁਣ ਥੋੜ੍ਹਾ ਜਿਹਾ ਬਿੱਲ ਕਰਕੇ ਵੀ ਸੀ ਪ੍ਰੋਬਲਮ। ਜਿਹੜਾ ਵਿੰਡੋ ਏਸੀ ਸੀ ਉਹਦੀ ਕਾਫੀ ਮਤਲਬ ਬਿੱਲ ਦੀ ਪ੍ਰੋਬਲਮ ਸੀਗੀ, ਤਾਂ ਕਰਕੇ ਇਹ ਵਾਲਾ ਆਪਾਂ ਸਪਰੇਟਰ ਨਿਊ ਲਿਆ ਗਾ, ਮਿਸਟੂਬਿਸ਼ੀ ਦਾ ਲਿਆ ਗਾ। ਅਤੇ ਬਾਕੀ ਇੱਥੇ ਜਿਹੜੀ ਹੋਰ ਆਪਾਂ ਪੇਮੈਂਟ ਵਗੈਰਾ ਕਰ ਰਹੇ ਸੀਗੇ। ਉਸ ਤੋਂ ਬਾਅਦ ਬਸ ਹੋਰ ਕਿਤੇ ਰੁਕੇ ਨਹੀਂ ਸੀ। ਬੈੱਡ ਹਜੇ ਫਾਈਨਲ ਹੋਇਆ ਨਹੀਂ ਹੈਗਾ ਅਤੇ ਉਹ ਕਿਸ ਲਈ ਲੈ ਰਹੀ ਹਾਂ ਮੈਂ, ਉਹ ਤੁਹਾਨੂੰ ਸ਼ਾਇਦ ਨੈਕਸਟ ਵਲੌਗ ਵਿੱਚ ਪਤਾ ਲੱਗ ਜਾਵੇ, ਹੈ ਨਾ। ਉਸ ਤੋਂ ਬਾਅਦ ਆ ਗਈ ਸੀਗੀ ਜੀ ਘਰ ਅਤੇ ਆ ਕੇ ਇੱਥੇ ਆਪਣਾ ਮੈਂ ਇੱਕ ਸੂਟ ਕਾਫੀ ਦਿਨਾਂ ਤੋਂ ਉਹ ਕੀਤਾ ਹੋਇਆ ਸੀਗਾ, ਇਹਨੂੰ ਕਰ ਰਹੀ ਸੀ ਸੈੱਟ। ਜਾਣੀ ਕਿ ਇਹ ਖੁੱਲ੍ਹਾ ਵੀ ਸੀਗਾ, ਨਹੀਂ ਸੋਰੀ, ਭੀੜਾ ਸੀਗਾ ਅਤੇ ਥੋੜ੍ਹਾ ਜਿਹਾ ਇਹਦੇ ਚਾਕ ਵੀ ਛੋਟੇ ਸੀਗੇ, ਘੇਰਾ ਜਾਣੀ ਕਿ ਛੋਟਾ ਸੀਗਾ। ਚਾਕ ਠੀਕ ਸੀ, ਘੇਰਾ ਛੋਟਾ ਸੀ ਇਹਦਾ। ਮੈਂ ਉਹੀ ਠੀਕ ਕਰ ਰਹੀ ਸੀ, ਕਿਉਂਕਿ ਗਰਮੀ ਵਾਲਾ ਇਹ ਵੀ ਹੁਣ ਪੈ ਜਾਊਗਾ।
ਕਾਫੀ ਦਿਨਾਂ ਦੀ ਘੋਲ ਹੋਈ ਪਈ ਸੀ। ਮੈਂ ਕਿਹਾ ਵੀ ਚੱਲ ਇਹਨੂੰ ਪਹਿਲਾਂ ਸੈੱਟ ਕਰਕੇ ਫਿਰ ਉਸ ਤੋਂ ਬਾਅਦ ਮਤਲਬ ਕਿ ਚੱਲੇ ਹੋਏ ਸੀਗੇ ਭਾਈ, ਏਸੀ ਲਾਉਣ ਵਾਲੇ ਵੀ ਚੱਲੇ ਹੋਏ ਸੀ, ਏਸੀ ਜਿਹੜਾ ਲੈ ਕੇ ਆ ਰਿਹਾ ਭਾਈ ਰੇਹੜੀ ਵਾਲਾ ਉਹ ਵੀ ਚੱਲਿਆ ਹੋਇਆ ਸੀ, ਉਹਦਾ ਵੀ ਫੋਨ ਆ ਗਿਆ ਸੀ। ਮੈਂ ਕਿਹਾ ਚੱਲ ਜਲਦੀ ਜਲਦੀ ਫਿਰ, ਕਿਉਂਕਿ ਮੈਂ ਮੈਨੂੰ ਇਹ ਸੀ ਵੀ ਇੱਥੋਂ ਮਸ਼ੀਨ ਆ ਜਿਹੜੀ ਮੈਂ ਚੱਕ ਦੂੰਗੀ। ਅਤੇ ਬਸ ਥੋੜ੍ਹਾ ਜਿਹਾ ਕੰਮ ਹੋਇਆ ਸੀ ਇੱਥੇ ਸਨੀ ਨੂੰ, ਫਿਰ ਕਾਲ ਆ ਗਈ ਸੀ ਭਾਈ ਦੀ ਵੀ ਅਸੀਂ ਪਹੁੰਚ ਗਏ।
ਇਹ ਉਹ ਲੈ ਜਾਣਗੇ ਰੇੜੀ ਬਣਾ ਕੇ ਲੰਘ।
ਫਿਰ ਉਹ ਨਾਲ ਦੀ ਨਾਲ ਦੇਖੋ ਉੱਠ ਕੇ ਚਲਿਆ ਵੀ ਗਿਆ ਸੀਗਾ ਉਹਨਾਂ ਨੂੰ ਲੈਣ, ਹੈ ਨਾ। ਇਹੀ ਖੁਸ਼ਖਬਰੀ ਸੀ ਜੀ।
ਚੱਲ ਦਸ ਤਾਂ ਬਹੁਤ ਵਧੀਆ ਕੱਟ ਗਏ।
ਅਤੇ ਬਾਕੀ ਕਿੰਨੇ ਦਾ ਪਿਆ ਕਿੰਨੇ ਉਹ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ, ਹੈ ਨਾ। ਬਾਕੀ ਇਹ ਬਿਜਲੀ ਬਹੁਤ ਘੱਟ ਖਾਂਦਾ, ਭਾਈ ਕਹਿੰਦਾ ਸੀ ਵੀ ਦੋ ਹਜ਼ਾਰ ਪੰਦਰਾਂ ਸੌ ਰੁਪਏ ਮਹੀਨੇ ਦੀ ਬਿਜਲੀ ਦਾ ਖਰਚਾ ਹੋਊਗਾ ਇਹਦਾ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਜੀ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਚਲੋ ਜੀ, ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਦੁਪਹਿਰ ਦਾ ਟਾਈਮ ਹੈ ਇੱਥੇ। ਪਹਿਲਾਂ ਅਸੀਂ ਚਲੇ ਗਏ ਸੀ ਲਹਿਰੇ, ਦੋ ਕੰਮ ਸੀਗੇ ਤੇ ਇੱਕ ਚੀਜ਼ ਆਪਾਂ ਲੈ ਲਈ ਆ ਤੇ ਉਹ ਤੁਹਾਨੂੰ ਦਿਖਾਇਆ ਵੀ ਆ, ਕੰਪਨੀ ਕਿਹੜੀ ਆ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਬਸ ਹੁਣ ਰੇਹੜੀ ਵਾਲਾ ਭਾਈ ਆ ਹੀ ਰਿਹਾ, ਲੈ ਕੇ ਆ ਗਏ, ਲਾਉਣ ਵਾਲੇ ਵੀ ਆ ਗਏ। ਆਪਾਂ ਲਿਆ ਨਿਊ ਏਸੀ, ਕਿਉਂਕਿ ਜਿਹੜਾ ਇੱਧਰ ਲੱਗਿਆ ਹੋਇਆ ਸੀ ਵਿੰਡੋ ਉਹ ਖੜਕਾ ਬਾਹਲਾ ਕਰਦਾ ਸੀ, ਕੁਛ ਬਿੱਲ ਦੀ ਪ੍ਰੋਬਲਮ ਸੀਗੀ, ਤਾਂ ਕਰਕੇ ਉਹ ਆਪਾਂ ਚੇਂਜ ਕਰਤਾ ਹਨਾ। ਜਿਹੜਾ ਨਿਊ ਲਵਾਵਾਂਗੇ ਇੱਧਰ ਰੂਮ 'ਚ ਤੇ ਜਿਹੜਾ ਇੱਧਰ ਵਾਲਾ ਸੀ ਉਹ ਇੱਧਰ ਹੋ ਜਾਊਗਾ ਹੁਣ, ਇਸ ਤਰ੍ਹਾਂ ਕਰਕੇ ਉਹ। ਬਸ ਹੁਣ ਭਾਈ ਆ ਹੀ ਰਹੇ ਨੇ, ਸਨੀ ਲੈਣਗੇ ਅੱਗੇ। ਤੇ ਮੈਂ ਆਪਣਾ ਲੱਗੀ ਸੀ ਕਮੀਜ਼, ਥੋੜਾ ਫਿਟਿੰਗ ਵੀ ਇਹਦੀ ਟਾਈਟ ਸੀਗੀ ਤੇ ਜਿਹੜਾ ਆਹ ਵਾਲਾ ਘੇਰਾ ਸੀਗਾ ਇਹ ਬਿਲਕੁਲ ਛੋਟਾ ਸੀ, ਮੈਨੂੰ ਛੋਟੇ ਘੇਰੇ ਵਾਲੇ ਪਸੰਦ ਨਹੀਂ ਹੈਗੇ। ਥੋੜਾ ਘੇਰਾ ਖੁੱਲਾ ਕਰਿਆ ਤੇ ਬਾਕੀ ਫਿਟਿੰਗ ਵਗੈਰਾ ਵੀ ਇਹਦੀ ਖੁੱਲੀ ਹੋਈ, ਕਿਉਂਕਿ ਟਾਈਟ ਸੂਟ ਹੁਣ ਪੈਂਦੇ ਨਹੀਂ ਹੈਗੇ, ਹੈ ਨਾ। ਲਓ ਜੀ, ਦਿਖਾਉਣੇ ਤੁਹਾਨੂੰ ਵੀ ਹੁਣ ਮੈਂ ਲੇਡ ਲੇੜੂੰਗੀ ਚਾਕਾਂ ਵਾਲੀ।
ਲਓ ਜੀ, ਫਾਈਨਲੀ ਕਾਫੀ ਦਿਨਾਂ ਦੀ ਵੇਟ ਤੋਂ ਬਾਅਦ ਆਪਣੇ ਅੱਜ ਏਸੀ ਆ ਗਿਆ। ਮਤਲਬ ਵੇਟ ਕਾਫੀ ਦਿਨਾਂ ਦਾ ਸੋਚ ਰਹੇ ਸੀ, ਪਰ ਅੱਜ ਜਾ ਕੇ ਫਾਈਨਲ ਹੋਇਆ ਸੀਗਾ। ਅਤੇ ਲਓ ਜੀ, ਪਹੁੰਚ ਚੁੱਕੇ ਆਪਣੇ ਘਰ ਅੱਜ ਨਿਊ ਏਸੀ। ਅਤੇ ਚਲੋ ਜੀ, ਪਰਮਾਤਮਾ ਦੀ ਕਿਰਪਾ ਗਈ ਹੈ ਨਾ, ਵਾਹਿਗੁਰੂ ਜੀ ਦਿੰਦੇ ਨੇ ਸਭ ਕੁਛ, ਉਹੀ ਦੇਣ ਵਾਲੇ ਨੇਗੇ। ਅਤੇ ਉਸ ਤੋਂ ਬਾਅਦ ਆ ਗਈ ਸੀਗੀ ਕਿਚਨ 'ਚ, ਮੈਂ ਚਾਹ ਬਣਾਉਣ ਲੱਗੀ ਸੀਗੀ। ਜਿਹੜੇ ਭਾਈ ਏਸੀ ਲਾਉਣ ਆਏ ਸੀ ਅਤੇ ਛੱਡਣ ਆਏ ਸੀ ਜਿਹੜਾ, ਹੈ ਨਾ, ਸਾਰਿਆਂ ਦੀ ਇਕੱਠੇ ਬਣਾ ਲਈ ਸੀ, ਕਿਉਂਕਿ ਲਗਭਗ ਪੰਜ ਸੱਤ ਮਿੰਟਾਂ ਦੇ ਗੈਪ ਦੇ ਨਾਲ ਹੀ ਆਏ ਸੀਗੇ ਉਹ। ਜਿਹੜੇ ਲਾਉਣ ਵਾਲੇ ਸੀ ਉਹ ਪਹਿਲਾਂ ਆ ਗਏ ਸੀ, ਰੇਹੜੀ ਵਾਲਾ ਹਜੇ ਬਾਅਦ ਦੇ ਵਿੱਚ ਆਇਆ ਸੀ, ਪੰਜ ਸੱਤ ਮਿੰਟ ਲੇਟ ਆਇਆ ਸੀਗਾ। ਅਤੇ ਬਾਕੀ ਉਸ ਤੋਂ ਬਾਅਦ ਫਿਰ ਮੈਂ ਚਾਹ ਰੱਖ ਲਈ ਸੀਗੀ, ਮੈਂ ਕਿਹਾ ਨਾਲ ਦੀ ਨਾਲ। ਅਤੇ ਕਲੇਰ ਸਾਹਿਬ ਅੱਜ ਗਏ ਹੋਏ ਸੀਗੇ, ਜਿਵੇਂ ਕਿ ਤੁਹਾਨੂੰ ਦੱਸਿਆ ਸਾਡੇ ਜਿਹੜੇ ਮਤਲਬ ਕਿ ਪਿੰਡ ਦੇ ਵਿੱਚ ਪਿੰਦਰ ਦੇ ਦੋਸਤ ਦੀ ਡੈਥ ਹੋ ਗਈ ਸੀ ਨਾ, ਅਤੇ ਉਹਦੇ ਅੱਜ ਫੁੱਲ ਪਾਉਣ ਗਏ ਸੀਗੇ, ਪਰ ਉਹ ਵੀ ਟਾਈਮ ਨਾਲ ਹੀ ਆ ਗਏ ਸੀਗੇ। ਅਤੇ ਬਾਕੀ ਚਲੋ ਜੀ, ਅੱਜ ਖੁਸ਼ੀ ਵੀ ਹੈ ਅਤੇ ਦੇਖੋ ਨਾ ਇੱਕ ਪਾਸੇ ਦੁੱਖ ਵੀ ਹੈਗਾ। ਅਤੇ ਚਲੋ ਪਰਮਾਤਮਾ ਦੀ ਮਰਜ਼ੀ ਹੈ ਨਾ, ਮਤਲਬ ਕਿ ਸਵੇਰੇ ਮਨ ਭਰ ਰਿਹਾ ਸੀਗਾ। ਪਤਾ ਕੀ ਹੋਇਆ ਜੀ, ਕਿਉਂਕਿ ਪਿੰਦਰ ਹੈ ਨਹੀਂ ਸਵੇਰੇ, ਪਿੰਦਰ ਤੋਂ ਨਾ ਫੁੱਲਾਂ ਦਾ ਮੂੰਹ ਵੀ ਨਹੀਂ ਦੇਖਿਆ ਗਿਆ ਆਪਣੇ ਦੋਸਤ ਦਾ ਨਾ, ਅਤੇ ਉਹਨੂੰ ਅਫਸੋਸ ਸੀ। ਫਿਰ ਸਾਨੂੰ ਅੱਜ ਐਂ ਵੀ ਹੋਇਆ ਵੀ ਚਲੋ ਹੈ ਨਾ ਉਹਦੇ ਫੁੱਲ ਸਾਡੀ ਗੱਡੀ ਦੇ ਵਿੱਚ ਜਾ ਰਹੇ ਨੇਗੇ, ਵੀ ਚਲੋ ਪਿੰਦਰ ਨੂੰ ਮਾੜਾ ਮੋਟਾ ਉਹ ਹੋ ਜਾਊਗਾ, ਕਿਉਂਕਿ ਉਹਦਾ ਮਨ ਹੀ ਨਹੀਂ ਲੱਗ ਰਿਹਾ ਸੀ, ਕਾਫੀ ਦੂਰ ਬੈਠਾ ਗਾ। ਅਤੇ ਵੀ ਚਲੋ ਗੱਡੀ 'ਚ ਉਹਦੇ ਫੁੱਲ ਗਏ ਨੇ, ਵੀ ਚੱਲ ਇਹ ਵੀ ਇੰਨਾ ਕੁ ਹੋ ਜਾਊਗਾ। ਅਤੇ ਕਲੇਰ ਸਾਹਿਬ ਚਲੇ ਗਏ ਸੀ। ਅਤੇ ਲਓ ਜੀ, ਆਪਾਂ ਇੱਥੇ ਦੁਬਾਰਾ ਆ ਜਿਹੜੀ ਚਾਹ ਉੱਬਲ ਚੁੱਕੀ ਆ, ਦੁਬਾਰਾ ਵੀ ਬਣ ਗਈ ਸੀ ਚਾਹ, ਤਾਂ ਕਹਿਣ ਦੇ ਵਿੱਚ ਆ ਗਿਆ। ਇੱਥੇ ਦੁਬਾਰਾ ਵੀ ਬਣਾਈ ਸੀ, ਕਲੇਰ ਸਾਹਿਬ ਬਾਅਦ ਦੇ ਵਿੱਚ ਆ ਗਈ ਸੀਗੀ, ਫਿਰ ਉਹਨਾਂ ਨੇ ਅਲੱਗ ਤੋਂ ਬਣਾ ਲਈ ਸੀ। ਬਾਕੀ ਇੱਥੇ ਆਪਾਂ ਜਿਹੜੇ ਆਏ ਹੋਏ ਸੀ ਭਾਈ, ਉਹਨਾਂ ਲਈ ਬਣਾ ਰਹੇ ਹਾਂ ਚਾਹ। ਅਤੇ ਥੋੜ੍ਹਾ ਬਹੁਤਾ ਖੜਕਾ ਵਿੱਚ ਹੁੰਦਾ, ਇਗਨੋਰ ਕਰਿਓ, ਕਿਉਂਕਿ ਹਜੇ ਆਪਣੇ ਏਸੀ ਵਾਲਾ ਕੰਮ ਚੱਲ ਰਿਹਾ ਸੀਗਾ। ਫਿਰ ਮੈਨੂੰ ਇਹ ਸੀਗਾ ਵੀ ਨਾਲ ਦੀ ਨਾਲ ਮੈਂ ਫਿਰ ਵੀਡੀਓ ਦੀ ਵੀ ਵਾਇਸ ਓਵਰ ਕਰਨੀ ਹੁੰਦੀ ਆ ਨਾ, ਲੇਟ ਹੋ ਜਾਂਦੇ ਟਾਈਮ ਸਿਰ ਵੀ ਤੁਹਾਡੇ ਤੱਕ ਪਹੁੰਚ ਜਾਵੇ, ਇਹ ਵੀ ਹੋ ਜਾਂਦਾ। ਉਸ ਤੋਂ ਬਾਅਦ ਆ ਦੇਖੋ ਜੀ, ਇੱਥੇ ਚੱਲ ਰਿਹਾ ਜਨਰੇਟਰ, ਕਿਉਂਕਿ ਇਹ ਵੀ ਮੰਗਵਾਉਣਾ ਪੈ ਗਿਆ, ਫਿਰ ਲਾਈਟ ਨਹੀਂ ਸੀਗੀ ਤਾਂ ਚਲਾਉਣ 'ਤੇ, ਕਿਉਂ ਜਿਹੜਾ ਪਹਿਲਾਂ ਵਾਲਾ ਏਸੀ ਸੀ ਉਹ ਲਾਉਣ ਦੇ ਵਿੱਚ ਦਿੱਕਤ ਆ ਰਹੀ ਸੀ। ਲਓ ਜੀ, ਉੱਧਰ ਏਸੀ ਵਾਲਾ ਕੰਮ ਵੀ ਚੱਲ ਹੀ ਰਿਹਾ ਸੀ, ਲਗਾਉਣ ਵਾਲੇ ਲਗਾ ਰਹੇ ਸੀਗੇ ਭਾਈ, ਅਤੇ ਮੈਂ ਆ ਗਈ ਸੀਗੀ ਇੱਧਰ ਆਪਣੇ ਅਲਮਾਰੀਆਂ ਨੂੰ ਸੈੱਟ ਕਰ ਰਹੀ ਸੀ। ਜਿਵੇਂ ਕਿ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਸਨੀ ਹੁਣ ਇੱਥੇ ਹੀ ਰਹੂਗਾ, ਅਤੇ ਉਹਦੇ ਕੱਪੜੇ ਮੈਂ ਅਲਮਾਰੀ ਦੇ ਵਿੱਚ ਸੈੱਟ ਕਰਕੇ ਰਾ ਲਾ ਰਹੀ ਸੀਗੀ। ਜਿਹੜੇ ਆ ਸਟੋਰੇਜ ਬੈਗ ਦੇ ਵਿੱਚ ਮੇਰੇ ਕੁਸ਼ਨ ਕਵਰ ਜਾਂ ਬੈੱਡ ਸ਼ੀਟ ਵਗੈਰਾ ਸੀਗੇ, ਉਹ ਮੈਂ ਬਾਹਰ ਕੱਢੂੰਗੀ, ਕਿਉਂਕਿ ਨੀਚੇ ਮੈਂ ਦੇਖੂੰ ਕੋਈ ਵਾਲਪੇਪਰ ਵਗੈਰਾ ਲਗਾ ਕੇ ਫਿਰ ਉਹਦੇ ਵਿੱਚ ਕੱਪੜੇ ਰੱਖਣੇ ਹੈਗੇ, ਕਿਉਂਕਿ ਨੀਚੇ ਥੋੜ੍ਹਾ ਜਿਹਾ ਇਹ ਹੁੰਦਾ ਜੰਗ ਵਗੈਰਾ ਦਾ, ਕਿਉਂਕਿ ਇਹ ਲੋਹੇ ਦੀਆਂ ਅਲਮਾਰੀਆਂ ਨੇ ਨਾ, ਤਾਂ ਫਿਰ ਥੋੜ੍ਹਾ ਜਿਹਾ ਹੋ ਹੀ ਜਾਂਦਾ ਗਾ। ਅਤੇ ਜਿਹੜੇ ਆਪਣੇ ਮਤਲਬ ਕਿ ਮੇਰੇ ਥੋੜ੍ਹੇ ਜਿਹੇ ਇਸ ਤਰ੍ਹਾਂ ਦੇ ਸਿੰਥੈਟਿਕ ਸੂਟ ਸੀਗੇ, ਉਹ ਮੈਂ ਇੱਕ ਬੈਗ, ਦੋ ਬੈਗ ਦੇ ਵਿੱਚ ਪਾ ਕੇ ਨੀਚੇ ਸਾਈਡ ਰੱਖਤੇ ਸੀ। ਜਿਹੜੇ ਕੋਟਨ ਦੇ ਸੀਗੇ ਉਹ ਫਿਰ ਮੈਂ ਉੱਪਰ ਰੱਖ ਲਏ ਸੀ, ਕਿਉਂਕਿ ਹੁਣ ਵਿਆਹ ਵਗੈਰਾ ਹੈ ਨਹੀਂ ਗੇ, ਵੀ ਹੁਣ ਇਹ ਸੀ ਵੀ ਚਲੋ ਉਹ ਕੰਮ ਖਤਮ ਹੋਇਆ, ਉਹ ਕੱਪੜਿਆਂ ਜਿਹੜੇ ਸੀਗੇ ਸਾਂਭਤੇ ਸੀਗੇ। ਉਸ ਤੋਂ ਬਾਅਦ ਆਪਾਂ ਨੀਚੇ ਆ ਸੀਗੇ ਜਿਹੜੇ ਕੁਸ਼ਨ ਕਵਰ ਵਗੈਰਾ, ਇਹਦੇ ਵਿੱਚ ਸੀਗੀਆਂ ਜਿਹੜੀਆਂ ਬੈੱਡ ਸ਼ੀਟਾਂ, ਉਹ ਬਾਹਰ ਕੱਢਤੀਆਂ ਸੀ। ਉਸ ਤੋਂ ਬਾਅਦ ਆ ਇੱਕ ਵਾਲਪੇਪਰ ਥੋੜ੍ਹਾ ਬਚਿਆ ਹੋਇਆ ਸੀ, ਪਰ ਬਹੁਤ ਘੱਟ ਸੀਗਾ ਇਹ, ਪਰ ਚਲੋ ਕੋਈ ਨਾ ਕੋਈ ਜੁਗਾੜ ਲਾ ਹੀ ਲਿਆ ਸੀਗਾ ਵੀ ਇਹਨੂੰ ਫਿਰ ਮੈਂ ਲਾ ਕੇ ਨਾ ਅੰਦਰ ਵੀ ਚੱਲ ਇਹ ਵੀ ਜਰ ਵਗੈਰਾ ਨਹੀਂ ਕੱਪੜਿਆਂ ਨੂੰ ਨਾ, ਕੱਪੜੇ ਨਹੀਂ ਖਰਾਬ ਹੋਣਗੇ।
ਇਹ ਵਾਲਪੇਪਰ
ਜਿਹੜਾ ਮੈਂ ਟੇਬਲ ਦੇ ਉੱਪਰ ਲਗਾਇਆ ਸੀ ਨਾ, ਉਹ 'ਚੋਂ ਬਚਿਆ ਹੋਇਆ ਸੀਗਾ, ਅਤੇ ਮੈਂ ਕਿਹਾ ਵੀ ਚੱਲ ਫਿਰ ਹੋਰ ਕਿਤੇ ਹੁਣ ਇਹਦੀ ਇੰਨੀ ਕੋਈ ਜ਼ਰੂਰਤ ਹੈ ਨਹੀਂ ਸੀਗੀ, ਵੀ ਇੱਥੇ ਇਹਨੂੰ ਲਾ ਦਿੰਦੀ ਹੈਗੀ। ਬਾਕੀ ਤਾਂ ਇੰਨੀਆਂ ਜਰ ਵਗੈਰਾ ਤਾਂ ਹੈ ਨਹੀਂ, ਤੁਹਾਨੂੰ ਦਿਖਦੀ ਵੀ ਹੋਊ, ਪਰ ਸਾਈਡ 'ਤੇ ਨਾ ਨਾਲ ਨਾਲ ਬਾਹਰਲੀ ਸਾਈਡ ਦੇ ਨਾਲ ਨਾਲ ਥੋੜ੍ਹਾ ਥੋੜ੍ਹਾ ਲੱਗ ਰਿਹਾ ਸੀਗਾ। ਮੈਂ ਕਿਹਾ ਵੀ ਚਲੋ ਇਹ ਹੋ ਜਾਂਦਾ ਵੀ ਸਾਫ਼ ਆ, ਕਿਉਂਕਿ ਹੁਣ ਕੱਪੜੇ ਫਿਰ ਇਹ ਸੀਗਾ ਵੀ ਕਈ ਵਾਰ ਖਰਾਬ ਨਾ ਹੋ ਜਾਣ ਹੈ ਨਾ, ਮਾੜਾ ਮੋਟਾ ਲੱਗ ਜੇ ਫਿਰ ਬੱਚਿਆਂ ਨੂੰ ਤੁਹਾਨੂੰ ਪਤਾ ਹੀ ਆ ਪਾਉਂਦੇ ਨਹੀਂ ਹੈਗੇ। ਤਾਂ ਕਰਕੇ ਜੋ ਵੀ ਹੈਗਾ ਸੀ ਬਚਿਆ ਸੀ, ਬਾਕੀ ਥੋੜ੍ਹਾ ਜਿਹਾ ਹੀ ਘਟਿਆ ਸੀ, ਬਾਕੀ ਸਾਰੇ ਸਰ ਗਿਆ ਸੀਗਾ। ਨੀਚੇ ਨੀਚੇ ਵਾਲੀ ਸਾਈਡ ਹੀ ਲਗਾਇਆ ਸੀ, ਹੋਰ ਕਿਤੇ ਨਹੀਂ ਲਗਾਇਆ ਸੀਗਾ। ਇੱਥੇ ਜ਼ਿਆਦਾ ਜ਼ਰੂਰਤ ਪੈਂਦੀ ਹੈ, ਕਿਉਂਕਿ ਪਹਿਲਾਂ ਥੋੜ੍ਹਾ ਪਾਣੀ ਵਗੈਰਾ ਦਾ ਹੋ ਗਿਆ, ਪੈ ਜਾਂਦਾ ਸੀ, ਕਿਉਂਕਿ ਪਹਿਲਾਂ ਮੈਨੂੰ ਧੋਣ ਦਾ ਜ਼ਿਆਦਾ ਹੁੰਦਾ ਸੀ, ਰੂਮ ਵਗੈਰਾ ਮੈਂ ਬਹੁਤ ਜ਼ਿਆਦਾ ਧੋਂਦੀ ਸੀਗੀ। ਹੁਣ ਨਹੀਂ ਮੈਂ ਧੋਂਦੀ, ਹੁਣ ਮੈਂ ਹਟ ਗਈ ਜੀ।
ਕਿਉਂਕਿ ਫਿਰ ਚੀਜ਼ਾਂ ਦਾ ਨੁਕਸਾਨ ਹੁੰਦਾ, ਚੀਜ਼ਾਂ ਖਰਾਬ ਹੋ ਜਾਂਦੀਆਂ ਨੇ। ਤਾਂ ਕਰਕੇ ਹੁਣ ਮੈਂ ਰੂਮ ਵਗੈਰਾ ਬਸ ਇੱਕ ਵਾਰ ਹੀ ਸਾਲ ਦੇ ਵਿੱਚ ਦੀਵਾਲੀ ਟਾਈਮ ਸ਼ਾਇਦ, ਹਾਂਜੀ, ਉਦੋਂ ਤਾਂ ਮੈਂ ਧੋਣੀ ਹੈਗੀ, ਪਰ ਨਹੀਂ ਮੈਂ ਹੁਣ ਓਨਾ ਨਹੀਂ, ਜਿਵੇਂ ਕਿ ਮੈਂ ਡੀਪ ਕਲੀਨਿੰਗ ਕਰਦੀ ਜਿੰਨੇ ਵਾਰ ਮੈਂ ਰੂਮ ਵਗੈਰਾ, ਕੰਧਾਂ ਵਗੈਰਾ ਸਾਰੀਆਂ ਧੋਂਦੀ ਸੀ। ਤੁਸੀਂ ਦੇਖਿਆ ਵੀ, ਦੇਖਿਓ ਮੇਰੇ ਪਿਛਲੇ ਵੀਡੀਓ। ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਹੁੰਦਾ, ਜਿਹੜੀਆਂ ਕੰਮ ਵਾਲੀਆਂ ਭੈਣਾਂ ਨੇ ਉਹ ਜਵਾਬ ਦੇ ਜਾਂਦੇ ਨੇ, ਉਹ ਕਹਿੰਦੇ ਵੀ ਉਹ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਨੇਗੇ, ਹੈ ਨਾ। ਮਤਲਬ ਕਿ ਹੁੰਦਾ ਹੀ ਹੈ, ਜਦੋਂ ਆਪਾਂ ਨੂੰ ਆਦਤ ਹੁੰਦੀ ਆ, ਆਪ ਆਪਾਂ ਖੁਦ ਕੰਮ ਵਧੀਆ ਕਰਦੇ ਹਾਂ ਨਾ, ਫਿਰ ਕਿਸੇ ਦਾ ਕੰਮ ਆ ਜਿਹੜਾ ਉਹ ਪਸੰਦ ਵੀ ਨਹੀਂ ਆਉਂਦੇ। ਮੈਂ ਸਾਰੀਆਂ ਚੀਜ਼ਾਂ ਘਰ ਦੀਆਂ ਬਾਹਰ ਸਾਰੀਆਂ ਭੈਣਾਂ ਕਰਦੇ ਨੇ, ਪਰ ਕਈਆਂ ਨੂੰ ਚਲੋ ਲੱਗਦਾ ਹੋਊਗਾ, ਹੈ ਨਾ। ਅਤੇ ਬਾਕੀ ਆਪਣੇ ਕੰਮ ਤਾਂ ਦੇਖੋ ਆਪ ਹੀ ਕਰਨੇ ਨੇ, ਕਿਸੇ ਤੱਕ ਤਾਂ ਆਪਾਂ ਹੈ ਨਾ ਸੀਮਿਤ ਰਹਿ ਨਹੀਂ ਸਕਦੇ ਵੀ ਉਹ ਆਪਣਾ ਆ ਕੇ ਕੰਮ ਕਰੂ, ਹੈ ਨਾ। ਆਪਣੇ ਕੰਮ ਆਪ ਹੀ ਕਰਨੇ ਨੇ, ਹੌਲੀ ਹੌਲੀ ਕਰ ਲੈਂਦੇ। ਅੱਜ ਲੈ ਕੇ ਜਿਵੇਂ ਇੱਕ ਕੰਮ ਅੱਜ ਹੋ ਗਿਆ, ਦੂਸਰਾ ਕੱਲ੍ਹ ਨੂੰ ਹੋ ਜਾਊਗਾ, ਇੱਕ ਰੂਮ ਅੱਜ ਹੋ ਗਿਆ, ਦੂਸਰਾ ਕੱਲ੍ਹ ਹੋ ਜਾਊਗਾ, ਇਸ ਤਰ੍ਹਾਂ ਕਰਕੇ ਹੋ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ ਹੁੰਦੀ। ਲਓ ਜੀ, ਵਾਲਪੇਪਰ ਵਗੈਰਾ ਲਗਾ ਕੇ ਸਨੀ ਦੇ ਕੱਪੜੇ ਮੈਂ ਲਗਾਤੇ ਸੀਗੇ ਸੈੱਟ ਕਰਕੇ। ਉਸ ਤੋਂ ਬਾਅਦ ਜੋ ਵੀ ਸੋਕਸ ਵਗੈਰਾ ਸੀਗੇ, ਰੁਮਾਲ, ਅੰਡਰਗਾਰਮੈਂਟਸ ਸੀਗੇ, ਉਹ ਇੱਥੇ ਬਾਸਕਿਟਾਂ ਦੇ ਵਿੱਚ ਹੀ ਹੁੰਦੇ ਨੇ ਮੇਰੇ, ਇਹ ਫਿਕਸ ਹੀ ਨੇਗੇ, ਮਤਲਬ ਕਿ ਪੱਕੇ ਹੀ ਨੇ ਵੀ ਇਹਨਾਂ ਵਿੱਚ ਹੀ ਹੁੰਦੇ ਨੇ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਅਲਮਾਰੀ ਮੈਂ ਕਰ ਦਿੱਤੀ ਸੈੱਟ। ਆਹ ਦੇਖੋ, ਇਸ ਤਰ੍ਹਾਂ ਆਪਣੇ ਸੂਟ ਜਿਹੜੇ ਕਾਟਨ ਦੇ ਸੀਗੇ ਉਹ ਉੱਪਰ ਰੱਖ ਲਏ ਮੈਂ ਹੁਣ, ਵੀ ਮੈਨੂੰ ਥੋੜ੍ਹੇ ਜਿਹੇ ਆਸਾਨ ਹੋ ਜਾਣ, ਕਿਉਂਕਿ ਫਿਰ ਇਹ ਹੋ ਜਾਂਦਾ ਵੀ ਸਾਰੇ ਕੱਪੜਿਆਂ ਦੀ ਫਿਰ ਦੁਬਾਰਾ ਤੋਂ ਬੈਗ ਵਗੈਰਾ ਫਰੋਲਣੇ ਬਹੁਤ ਜ਼ਿਆਦਾ ਔਖੇ ਲੱਗਦੇ ਨੇ ਨਾ। ਬਾਕੀ ਸੈੱਟ ਹੀ ਸੀਗੀ। ਅਤੇ ਲਓ ਜੀ, ਇੱਧਰ ਚੱਲ ਰਿਹਾ, ਦਿਖਾ ਦਿੰਦੇ ਹਾਂ ਤੁਹਾਨੂੰ, ਹਜੇ ਲੱਗ ਰਹੇ ਨੇ ਏਸੀ ਲਾਉਣ। ਲਓ ਜੀ, ਪੂਰੇ ਘਰ ਦੇ ਵਿੱਚ ਫਿਰ ਜਿਹੜਾ ਗਾਹ ਪੈ ਗਿਆ। ਇੱਥੇ ਦੇਖੋ, ਘੋੜੀ ਵਗੈਰਾ, ਜੋ ਵੀ ਟੈਡੀ ਵਗੈਰਾ ਸੀਗੇ ਸਾਰੇ ਇੱਧਰ ਉੱਧਰ। ਸਾਰਾ ਦੂਸਰਾ ਰੂਮ ਵੀ ਦਿਖਾਉਣੇ, ਪਰ ਏਸੀ ਜਿਹੜਾ ਲੱਗ ਚੁੱਕਿਆ ਦੇਖੋ। ਅਤੇ ਇਸ ਜਿਹੜਾ ਉਹ ਸੀਗਾ ਦੂਸਰੇ ਰੂਮ ਦਾ ਵੀ ਤੁਹਾਨੂੰ ਦਿਖਾਉਣੀ ਹੈਗੀ। ਆਹ ਦੇਖੋ, ਇੱਧਰ ਵੀ ਚੱਲ ਰਿਹਾ, ਇੱਧਰ ਵੀ ਬੈੱਡ ਵਗੈਰਾ ਇਕੱਠੇ ਕਰੇ ਪਏ ਆ, ਗੱਦੇ ਵਗੈਰਾ, ਹੈ ਨਾ। ਅਤੇ ਆਹ ਜਿਹੜਾ ਵਿੰਡੋ ਏਸੀ ਸੀ, ਹੁਣ ਇੱਥੇ ਇਹ ਵੀ ਕਵਰ ਕਰਨਾ ਪਊਗਾ, ਇੱਟਾਂ ਵਗੈਰਾ ਲਾ ਕੇ ਇਹਨੂੰ ਵੀ ਭਰਨਾ ਪਊਗਾ ਹੁਣ, ਹੈ ਨਾ। ਅਤੇ ਇਹ ਵੀ ਕੰਮ ਵੱਧ ਗਿਆ ਹੁਣ, ਹੈ ਨਾ। ਹੁਣ ਬੈੱਡ ਸ਼ਾਇਦ ਪਤਾ ਨਹੀਂ ਇੱਧਰ ਹੋਣਗੇ ਜਾਂ ਉੱਧਰ ਹੋਣਗੇ। ਅਤੇ ਆਹ ਜਿਹੜਾ ਆਪਾਂ ਵੱਡੇ ਰੂਮ ਦੇ ਵਿੱਚੋਂ ਏਸੀ ਉਤਾਰਿਆ, ਇਹ ਜਾਊਗਾ ਛੋਟੇ ਰੂਮ ਦੇ ਵਿੱਚ। ਉੱਧਰ ਦੇਖੋ, ਨਵਾਂ ਲੱਗ ਹੀ ਚੁੱਕਿਆ ਅਤੇ ਇੱਥੇ ਕਲੇਰ ਸਾਹਿਬ ਕੁਛ ਕਰ ਰਹੇ ਸੀਗੇ। ਲਓ ਜੀ, ਇੱਥੇ ਦੁਬਾਰਾ ਆ ਗਈ ਸੀਗੀ ਮੈਂ ਕਿਚਨ 'ਚ। ਇੱਥੇ ਲੱਗੀ ਸੀਗੀ ਭਾਈਆਂ ਨੂੰ ਕੋਲਡ ਡਰਿੰਕ ਪਾ ਕੇ ਦੇਣਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਜੀ। ਲਓ ਜੀ, ਅੱਜ ਆਪਾਂ ਕਾਫੀ ਦਿਨਾਂ ਬਾਅਦ ਨਾ ਅੱਜ ਇੱਕ ਨਾਮ ਲੈ ਰਹੇ ਹੈਗੇ ਅਤੇ ਭੈਣ ਦਾ ਮੈਨੂੰ ਕਮੈਂਟ ਆਇਆ ਸੀਗਾ, ਦੀਦੀ ਨੇਗੇ ਇਟਲੀ ਤੋਂ, ਨਰਿੰਦਰ ਪ੍ਰੀਤ। Thank you so ਮੱਚ ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਲੌਗ ਦੇਖਦੇ ਹੋ, ਇੰਨਾ ਪਿਆਰ ਦਿੰਦੇ ਹੋ ਤੁਸੀਂ, ਇੰਨੇ ਪਿਆਰਾ, ਬਹੁਤ ਪਿਆਰਾ ਪਿਆਰਾ ਤੁਸੀਂ ਕਮੈਂਟ ਕੀਤਾ, ਹੈ ਨਾ। ਇਹਨਾਂ ਦੀਦੀ ਨੇ ਕਮੈਂਟ ਕੀਤਾ ਸੀਗਾ, ਕਹਿੰਦੇ ਵੀ ਮਤਲਬ ਕਿ ਤੁਹਾਡੇ ਅਸੀਂ ਬਲੌਗ ਦੇਖਦੇ ਹਾਂ ਇਟਲੀ ਤੋਂ ਅਤੇ ਤੁਹਾਡਾ ਮਤਲਬ ਕਿ ਤੁਸੀਂ ਆਪਣੇ ਕੰਮ ਨੂੰ ਕਰਮ ਸਮਝ ਕੇ ਕਰਦੇ ਹੋ, ਸਾਨੂੰ ਬਹੁਤ ਵਧੀਆ ਲੱਗਿਆ। Thank you so ਮੱਚ ਦੀਦੀ, ਪਰਮਾਤਮਾ ਕਰੇ ਤੁਹਾਨੂੰ ਖੂਬ ਸਾਰੀਆਂ ਬਹੁਤ ਸਾਰੀਆਂ ਤਰੱਕੀਆਂ ਬਖਸ਼ਣ, ਹੈ ਨਾ, ਪਰਿਵਾਰ ਹੱਸਦਾ ਵਸਦਾ ਰਹੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਲਓ ਜੀ, ਇੱਥੇ ਆਪਾਂ ਕੋਲਡ ਡਰਿੰਕ ਪਾ ਕੇ ਦੇਣ ਲੱਗੇ ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। I hope ਤੁਹਾਨੂੰ ਵੀਡੀਓ ਪਸੰਦ ਆਇਆ ਹੋਊਗਾ। ਵੀਡੀਓ ਅਗਰ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।